ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਜੇ ਸ਼ਰਮਾ, ਜਨਤਾ ਦਲ ਯੂਨਾਈਟਿਡ ਦਾ ਵਾਈਸ ਪ੍ਰਧਾਨ, ਅੰਮ੍ਰਿਤਸਰ ਤੋਂ ਪਟਨਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਵਸ, 350 ਸਾਲਾ ਸ਼ਹੀਦੀ ਦਿਵਸ ਦੇ ਮੌਕੇ ਤੇ ਪਟਨਾ ਸਾਹਿਬ ਪਹੁੰਚੇ ਹਾਂ ਆਪਣੇ ਜਥੇ ਸਮੇਤ। ਇਹ ਜਿਹੜਾ ਇੱਥੋਂ ਵਿਸ਼ਾਲ ਸ਼ੋਭਾ ਯਾਤਰਾ 17 ਤਰੀਕ ਨੂੰ 12:30 ਵਜੇ ਸ਼ੁਰੂ ਹੋਏਗੀ, ਅਨੰਦਪੁਰ ਸਾਹਿਬ ਲਈ ਰਵਾਨਾ ਕੀਤਾ ਜਾਏਗਾ। ਉਹਦੇ ਸਬੰਧ ਵਿੱਚ ਅਸੀਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣ ਤੇ ਤਨ ਮਨ ਧਨ ਨਾਲ ਸੇਵਾ ਕਰਨ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, 350 ਸਾਲਾਂ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਦੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੂਰੇ ਦੇਸ਼ ਵਿਦੇਸ਼ਾਂ ਵਿੱਚ ਔਰ ਪੰਜਾਬ ਦੀ ਧਰਤੀ ਤੇ ਵੀ ਵੱਡੇ ਪੱਧਰ ਤੇ ਸ਼ਤਾਬਦੀ ਮਨਾਈ ਜਾ ਰਹੀ ਆ। ਇਹ ਸ਼ਤਾਬਦੀ ਪਟਨਾ ਸਾਹਿਬ ਦੀ ਧਰਤੀ ਤੇ ਵੀ ਮਨਾਈ ਜਾ ਰਹੀ ਆ। ਇੱਥੋਂ ਆਰੰਭਤਾ ਹੋ ਕੇ ਗੁਰੂ ਕੇ ਬਾਗ ਤੋਂ, ਜਿਹਦੀ ਆਰੰਭਤਾ ਬਿਹਾਰ ਸਰਕਾਰ ਦਾ ਸਹਿਯੋਗ, ਤਖਤ ਪਟਨਾ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਜਿਹੜੇ ਜਨਤਾ ਦਲ ਯੂਨਾਈਟਿਡ ਦੇ ਪ੍ਰਧਾਨ ਆ ਮਾਲਵਿੰਦਰ ਬੈਨੀਪਾਲ ਜੀ, ਉਹਨਾਂ ਦੇ ਯਤਨਾਂ ਸਦਕਾ, ਸਮੁੱਚੀ ਸਾਧ ਸੰਗਤ ਦੇ ਔਰ ਮਹਾਂਪੁਰਖਾਂ ਸੰਪਰਦਾਵਾਂ ਦੇ ਯਤਨਾਂ ਸਦਕਾ ਜਿਹੜਾ ਵਾ ਪੰਜਾਬ ਤੋਂ ਇਹ ਜਥਾ ਇੱਥੇ ਆਇਆ ਵਾ। 17 ਤਰੀਕ ਨੂੰ ਗੁਰੂ ਕੇ ਬਾਗ ਤੋਂ ਜਿਹੜੀ ਆ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ, ਉਹ ਸੱਤ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਪੰਜਾਬ ਦੀ ਧਰਤੀ ਤੇ ਜਾਊਗਾ। ਔਰ ਸੰਗਤ ਨੂੰ ਅਸੀਂ ਅਪੀਲ ਕਰਦੇ ਆ, ਜਿਹੜੀ ਆਈ ਹੋਈ ਸੰਗਤ ਆ, ਉਹਨਾਂ ਦਾ ਬਹੁਤ ਵੱਡਾ ਉਤਸ਼ਾਹ ਆ। ਪੰਜਾਬ ਤੋਂ ਘੱਟੋ ਘੱਟ 700-800 ਦਾ ਜਥਾ ਜਿਹੜਾ ਵਾ ਅੱਜ ਇੱਥੇ ਪਹੁੰਚਾ, ਪੂਰੀ ਟ੍ਰੇਨ ਪਹੁੰਚੀ ਆ। ਔਰ ਇਹ ਨਗਰ ਕੀਰਤਨ ਜਿਹੜਾ ਵਾ ਪੜਾਅ ਦਰ ਪੜਾਅ ਪੰਜਾਬ ਵੀ ਪਹੁੰਚਣਾ ਵਾ ਤੇ ਪੰਜਾਬ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ, ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਜਦੋਂ ਇਹ ਨਗਰ ਕੀਰਤਨ ਪੰਜਾਬ ਦੇ ਵਿੱਚ ਐਂਟਰ ਹੋਣਾ ਵਾ, ਉੱਥੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਵੇ। ਇਹ 17 ਤਰੀਕ ਨੂੰ ਨਗਰ ਕੀਰਤਨ ਜਿਹੜਾ ਵਾ ਗੁਰੂ ਕੇ ਬਾਗ ਤੋਂ ਆਰੰਭ ਹੋ ਕੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹਦੀ ਸਮਾਪਤੀ ਹੋਣੀ ਆ। ਇਸ ਨਗਰ ਕੀਰਤਨ ਦਾ ਜਿਹੜਾ ਮਕਸਦ ਆ, ਉਹ ਪਹਿਲਾਂ ਜਦੋਂ ਨਗਰ ਕੀਰਤਨ ਜਿਹੜਾ ਵਾ ਗੁਰੂ ਤੇਗ ਬਹਾਦਰ ਸਾਹਿਬ ਦੀ ਪਹਿਲੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਦੇ ਨਾਲ ਗੁਰੂ ਕੇ ਬਾਗ ਵਿੱਚ ਹੋਈ ਸੀ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ ਸੀ, ਉਦੋਂ ਗੁਰੂ ਸਾਹਿਬ ਅਸਾਮ ਦੀ ਯਾਤਰਾ ਤੇ ਗਏ ਸੀ। ਔਰ ਇਸ ਜਿਹੜੀ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਉਹ ਇੱਥੋਂ ਗੁਰੂ ਕੇ ਬਾਗ ਤੋਂ ਕੀਤੀ ਜਾ ਰਹੀ ਆ ਤੇ ਇਹਦੀ ਸੰਪੂਰਨਤਾ ਸ੍ਰੀ ਅਨੰਦਪੁਰ ਸਾਹਿਬ ਹੋ ਰਹੀ ਆ, ਕਿਉਂਕਿ ਇਹ ਗੁਰੂ ਸਾਹਿਬ ਦਾ ਮੇਲ ਮਿਲਾਪ ਪਹਿਲੀ ਵਾਰ ਇੱਥੇ ਹੁੰਦਾ ਵਾ ਤੇ ਜਿਹੜਾ ਵਿਛੋੜਾ ਪੈਂਦਾ ਵਾ, ਉਹ ਅਨੰਦਪੁਰ ਸਾਹਿਬ ਦੀ ਧਰਤੀ ਪੈਂਦਾ ਵਾ। ਇਹ ਕਰਕੇ ਇਹਦੀ ਜਿਹੜੀ ਰੂਪਰੇਖਾ ਵਾ, ਇਸੇ ਤਰੀਕੇ ਨਾਲ ਲਿਖੀ ਗਈ ਆ। ਸਾਰੀਆਂ ਸਟੇਟਾਂ ਤੋਂ ਘੁੰਮਦਾ ਘੁੰਮਦਾ ਪੂਰੇ ਪੰਜਾਬ ਦੇ ਵਿੱਚ ਇਹਦੀ ਯਾਤਰਾ ਹੋਣੀ ਆ। ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਲ ਮਹਾਰਾਜ ਦੇ ਪੁਰਾਤਨ ਸ਼ਸਤਰ ਵੀ ਲੈ ਕੇ ਜਾਣਾ ਵਾ। ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਔਰ ਜਿਹੜੀ ਇੱਥੇ ਆਈ ਸੰਗਤ ਆ, ਉਹਨਾਂ ਦੇ ਵੱਲੋਂ ਇੱਕ ਜੈਕਾਰਾ ਬੁਲੰਦ ਕਰਦੇ ਆ, ਬੋਲੇ ਸੋ
ਪੰਜਾਬ ਤੋਂ ਸੰਗਤ ਆਈ ਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਜੋ 300, 350 ਸਾਲਾ ਸ਼ਤਾਬਦੀ ਦਿਹਾੜਾ, ਲਗਭਗ 500 ਤੋਂ ਉੱਤੇ ਸੰਗਤ ਆਈ ਆ ਵੱਡੇ ਪੱਧਰ ਤੇ। ਕੱਲ੍ਹ ਨੂੰ ਵੀ 500 ਸੰਗਤ ਆ ਰਹੀ ਹੈ ਪੰਜਾਬ ਤੋਂ। ਤੇ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹਾਦਤ ਦਾ ਜਾਮ ਦਿੱਤਾ, ਉਹ ਸਾਰੀ ਮਨੁੱਖਤਾ ਲਈ ਦਿੱਤਾ। ਤੇ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ। ਇਹੀ ਤੇ ਬੇਨਤੀ ਆ ਜੋ ਮਾਲਵਿੰਦਰ ਸਿੰਘ ਬੈਣੀਪਾਲ ਇਸ ਨਗਰ ਕੀਰਤਨ ਤੋਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤਖਤ ਸਾਹਿਬ ਤੋਂ ਜੋ 17 ਤਰੀਕ ਨੂੰ ਕੀਰਤਨ ਸ਼ੁਰੂ ਹੋਣਾ, ਬਾਕੀ ਵਿਚਾਰ ਆਪਾਂ ਅੱਗੇ ਕਰਾਂਗੇ। ਸੰਗਤ ਪਿੱਛੇ ਬਹੁਤ ਜ਼ਿਆਦਾ ਪਰੇਸ਼ਾਨ ਹੈ।
ਬੋਲੇ ਸੋ ਨਿਹਾਲ।